ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਅਗਵਾਈ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਅਵੇਅਰਨੈਸ ਕੈਂਪੇਨ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਨੁੱਕੜ ਮੀਟਿੰਗਾਂ ਰਾਹੀਂ, ਪਬਲਿਕ ਨਾਲ ਮੀਟਿੰਗਾਂ ਰਾਹੀਂ, ਅਵੇਅਰਨੈਸ ਸੈਮੀਨਾਰ ਰਾਹੀਂ ਅਸੀਂ ਪਬਲਿਕ ਦੇ ਵਿੱਚ ਜਾਂਦੇ ਹਾਂ। ਉੱਥੇ ਜਾ ਕੇ ਪਬਲਿਕ ਤੋਂ ਜਿਹੜੀ ਉਹਨਾਂ ਦੀ ਫੀਡਬੈਕ ਉਹ ਲੈ ਰਹੇ ਹਾਂ ਤੇ ਉਸ ਦੇ ਵਿੱਚ ਕੰਮ ਕਰਦੇ ਹੋਏ ਜਿਹੜੇ ਬੰਦੇ ਇਸ ਸਪਲਾਈ ਚੇਨ ਦੇ ਵਿੱਚ ਕੰਮ ਕਰਦੇ ਆ, ਜਿਹੜੇ ਇਸ ਬੰਦੇ ਸਪਲਾਇਰ ਨੇ, ਉਹਨਾਂ ਤੇ ਐਕਸ਼ਨ ਲੈ ਰਹੇ ਹਾਂ। ਨਾਲ ਨਾਲ ਹੀ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਆ, ਕੁਛ ਜਦੋਂ ਅਸੀਂ ਅਵੇਅਰਨੈਸ ਕੈਂਪੇਨ ਤੇ ਗਏ, ਉਹਨਾਂ ਨੇ ਕੁਛ ਲੋਕ ਵਲੰਟਰਲੀ ਅੱਗੇ ਆਏ ਕਿ ਹਾਂ, ਅਸੀਂ ਜਿਹੜਾ ਹੈਗਾ ਇਸ ਨਸ਼ੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ। ਸੋ ਉਸ ਸੰਬੰਧ ਵਿੱਚ ਮਾਨਯੋਗ ਡੀਐਸਪੀ ਸਾਹਿਬ ਦਿਹਾਤੀ ਦੀ ਟੀਮ ਵੱਲੋਂ ਬੜਾ ਅੱਛਾ ਉਪਰਾਲਾ ਕੀਤਾ ਗਿਆ। ਇਹਨਾਂ ਦੀ ਐਸਐਚਓ ਸੰਗਤ, ਐਸਐਚਓ ਆਨੰਦਗੜ੍ਹ, ਇਹਨਾਂ ਨੇ ਅੱਗੇ ਜਾ ਕੇ ਪਬਲਿਕ ਦੇ ਨਾਲ ਗੱਲ ਕਰਕੇ ਜਿਹੜੇ ਯੂਥ ਹੈ ਉਹਨਾਂ ਨੂੰ ਅੱਜ ਮੋਟੀਵੇਟ ਕਰਕੇ ਇੱਥੇ ਅੱਜ ਲੈ ਕੇ ਆਏ ਨੇ। ਇਹ ਜਿਹੜੇ ਵੀ ਯੰਗਸਟਰ ਆਏ ਨੇ, ਵਲੰਟਰਲੀ ਖੁਦ ਆਪਦੀ ਇੱਛਾ, ਸਵੈ ਇੱਛਾ ਦੇ ਨਾਲ ਆਏ ਕਿ ਅਸੀਂ ਜਿਹੜਾ ਹੈਗਾ ਇਸ ਚੀਜ਼ ਨੂੰ ਤਿਆਗਣਾ ਚਾਹੁੰਦੇ ਹਾਂ, ਨਸ਼ਾ ਤੋਂ ਦੂਰ ਜਾਣਾ ਚਾਹੁੰਦੇ ਹਾਂ। ਸੋ ਇਸ ਚੀਜ਼ ਨਾਲ ਸਾਨੂੰ ਵੀ ਇੱਕ ਪੋਜ਼ਿਟਿਵ ਐਨਰਜੀ ਆਉਂਦੀ ਹੈ, ਇੱਕ ਸਾਡੀ ਮੁਹਿੰਮ ਨੂੰ ਹੁਲਾਰਾ ਮਿਲਦਾ ਹੈ ਕਿ ਜਿਹੜਾ ਕੰਮ ਅਸੀਂ ਕਰ ਰਹੇ ਹਾਂ ਉਸ ਦਾ ਪਿੰਡਾਂ ਦੇ ਵਿੱਚ ਜਾ ਕੇ ਜਾਂ ਜਦੋਂ ਅਸੀਂ ਕੰਪੇਨ ਕੀਤੀ ਹੈ ਜਾਂ ਜਿਹੜੀ ਅਸੀਂ ਐਂਟੀ ਡਰੱਗ ਕ੍ਰਿਕਟ ਲੀਗ ਕੀਤੀ ਸੀਗੀ, ਸਾਨੂੰ ਉਹਦਾ ਫਲ ਮਿਲਿਆ ਤੇ ਕੁਝ ਜਿਹੜੇ ਬੰਦੇ ਨੇ ਉਹ ਨਸ਼ਾ ਛੱਡਣ ਵਾਸਤੇ ਅੱਗੇ ਆਏ ਨੇ। ਸੋ ਅਸੀਂ ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇਸ ਚੀਜ਼ ਨੂੰ ਹੋਰ ਐਫਰਟ ਦੇ ਨਾਲ, ਹੋਰ ਐਨਰਜੀ ਦੇ ਨਾਲ ਕਰਾਂਗੇ ਤਾਂ ਕਿ ਜਿਹੜਾ ਇਸ ਜਿਹੜੀ ਅਲਾਮਤ ਹੈ ਇਸ ਨੂੰ ਇਸ ਤੋਂ ਛੁਟਕਾਰਾ ਪਾਇਆ ਜਾ ਸਕੇ।
ਕਿੰਨੇ ਕੁ ਲੋਕ ਨੇ ਜਿਹੜੇ
ਇਹ ਵੱਖ-ਵੱਖ ਪਿੰਡਾਂ ਦੇ ਤਕਰੀਬਨ 15 ਦੇ ਕਰੀਬ ਨੌਜਵਾਨ ਨੇ। ਕੁਝ ਸੰਗਤ ਏਰੀਆ ਦੇ ਨੇ, ਕੁਝ ਆਨੰਦਗੜ੍ਹ ਏਰੀਆ ਦੇ ਨੇ, ਕੁਝ ਕੋਟਫਤਾ ਏਰੀਆ ਦੇ ਨੇ ਤੇ ਅਲੱਗ-ਅਲੱਗ ਤਰ੍ਹਾਂ ਦਾ ਨਸ਼ਾ ਜਿਹੜਾ ਇਹ ਸੇਵਨ ਕਰਦੇ ਸੀਗੇ। ਹੁਣ ਖੁਦ ਅੱਗੇ ਆ ਕੇ ਜਿਹੜਾ ਹੈਗਾ ਨਸ਼ਾ ਛੱਡਣ ਵਾਸਤੇ ਅੱਗੇ ਆ ਕੇ ਇਹਨਾਂ ਨੇ ਤਿਆਗਣ ਵਾਸਤੇ ਮਨ ਬਣਾਇਆ।
ਇਸ ਤਰ੍ਹਾਂ ਦੀ ਮੁਹਿੰਮ ਅੱਗੇ ਵੀ ਚੱਲਦੀ ਰਹੂਗੀ ਬਾਕੀ ਪਿੰਡਾਂ ਦੇ?
ਡੈਫੀਨਿਟਲੀ ਜਿਹੜੀ ਪ੍ਰੀਵੈਂਟਿਵ ਐਕਸ਼ਨ ਦੇ ਨਾਲ ਨਾਲ, ਇਨਫੋਰਸਮੈਂਟ ਦੇ ਨਾਲ ਨਾਲ ਜਿਹੜੀ ਹੈਗੀ ਹੈ ਡੀ ਐਡਿਕਸ਼ਨ ਦੀ ਜਿਹੜੀ ਮੁਹਿੰਮ ਹੈ, ਇਸ ਨੂੰ ਕੰਟੀਨਿਊ ਰੱਖਾਂਗੇ, ਕਿਉਂਕਿ ਜਿਹੜੇ ਬੰਦੇ ਨਸ਼ਾ ਯੂਜ਼ਰ ਨੇ ਉਹਨਾਂ ਨੂੰ ਅਸੀਂ ਸਾਡੀ ਮੁਹਿੰਮ ਉਹਨਾਂ ਦੇ ਅਸੀਂ ਜੇਕਰ ਕੋਈ ਸਖਤੀ ਕਰਾਂਗੇ ਜਾਂ ਕਾਰਵਾਈ ਕਰਾਂਗੇ ਤਾਂ ਉਹ ਜਿਹੜੇ ਹੈਗੇ ਨੇ ਹੋਰ ਇਸ ਦਲਦਲ ਦੇ ਵਿੱਚ ਫਸਦੇ ਜਾਂਦੇ ਨੇ। ਸੋ ਉਹਨਾਂ ਨੂੰ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ। ਸੋ ਇਸ ਕੋਸ਼ਿਸ਼ ਨੂੰ, ਇਸ ਜਿਹੜੀ ਮੁਹਿੰਮ ਨੂੰ ਅਸੀਂ ਇੱਦਾਂ ਹੀ ਫਰਦਰ ਇਨ ਫਿਊਚਰ ਕੰਟੀਨਿਊ ਰੱਖਾਂਗੇ।